ਪੁਲਿਸ ਵਾਲਿਆਂ ਦੀ ਡਿਊਟੀ ਤੋਂ ਬਾਹਰ ਜਾ ਕੇ ਜਿਹੜੇ ਇਹਨਾਂ ਨੇ ਕੰਮ ਕੀਤੇ ਆ, ਸਾਨੂੰ ਰੋਸ ਉਸ ਗੱਲ ਦਾ ਆ। ਡਿਊਟੀ ਦੇ ਅੰਦਰ ਰਹਿ ਕੇ ਤੇ ਸਾਡੀ ਇੱਕ ਜੰਗ ਚੱਲਦੀ ਸੀ, ਉਹ ਤਾਂ ਨੈਚੁਰਲੀ ਹੈ, ਫਿਰ ਉਹਦਾ ਤੇ ਰੋਸ ਕੀ ਕਰਨਾ ਹੈ ਨਾ ਜੀ। ਇਹ ਜਦੋਂ ਵੀ ਐਨਕਾਊਂਟਰ ਕਰਦਾ ਹੁੰਦਾ ਸੀ ਜਾਂ ਇਹ ਟੌਰਚਰ ਕਰਦਾ ਹੁੰਦਾ ਸੀ, ਕਹਿੰਦਾ ਸੀ ਮੈਂ ਹਾਂ ਸੂਬਾ ਸਰਹੰਦ। ਸੂਬਾ ਸਰਹੰਦ ਮੀਨਿੰਗ ਕਿ ਜੋ ਮੁਗਲਾਂ ਨੇ ਕੀਤਾ ਆ ਵੀ ਅਸੀਂ ਉਸ ਤੋਂ ਇੱਕ ਸਟੈਪ ਅੱਗੇ ਆ। ਸਾਡੇ ਕਿਸੇ ਵੀ ਬੰਦੇ ਦੀ ਜਿਹੜੀ ਇਹ ਕਹਾਣੀ ਆ ਉਹ ਸੈਂਟਰ ਦੇ ਦਿੱਲੀ ਦੇ ਤਖਤ ਦੇ ਤੱਕ ਆ। ਜੇ ਇਹ ਘਟਨਾ ਵਾਪਰੀ ਆ ਤਾਂ ਇਹ ਇਸ ਗੁੱਸੇ ਚੋਂ ਵਾਪਰੀ ਆ ਕਿ ਇਹ ਬਹੁਤ ਵੱਡੇ ਜ਼ਾਲਮ ਸੀ, ਇਹਨਾਂ ਨੇ ਬਹੁਤ ਘਟ ਇੱਕ ਇਹ ਉਹ ਜਿਹੜੇ ਕੇਸ 'ਚ ਉਹਨੂੰ ਸਜ਼ਾ ਹੋਈ ਹੈ, ਇਹ ਤਾਂ ਇੱਕ ਕੇਸ ਆ। ਸਾਨੂੰ ਤਾਂ ਟੌਰਚਰ ਕਰਕੇ ਪੁੱਛਦੇ ਹੋ ਨਾ, ਇਹਨਾਂ ਨੂੰ ਟੌਰਚਰ ਕਰਕੇ ਕੌਣ ਪੁੱਛੇਗਾ ਵੀ ਕਿੰਨੇ ਕੁ ਕਤਲ ਕੀਤੇ ਨੇ ਇਹਨਾਂ ਨੇ, ਉਹ ਵੀ ਨਿਰਦੋਸ਼ਾਂ ਦੇ। ਮੈਂ ਕਹਿੰਦਾ ਵੀ ਜਿਹੜਾ ਬੰਦਾ ਖਾੜਕੂ ਸੀ ਜਿਹਨੇ ਹਥਿਆਰ ਚੁੱਕ ਲਿਆ, ਉਹਦਾ ਤਾਂ ਸਾਨੂੰ ਰੋਸ ਹੀ ਨਹੀਂ, ਨਾ ਅਸੀਂ ਕਰਦੇ ਹਾਂ ਜੀ, ਨਾ ਅਸੀਂ ਕੇਸਾਂ ਦਾ ਰੋਸ ਕੀਤਾ ਕਦੀ, ਨਾ ਹੀ ਲੇਲੜੀਆਂ ਕੱਢੀਆਂ ਨੇ ਅੱਜ ਤੱਕ, ਨਾ ਹੀ ਕਦੀ ਕੋਈ ਕਿੱਦਾਂ ਦੀ ਗੱਲ ਕੀਤੀ ਕਿ ਸਾਨੂੰ ਆਹ ਦੇ ਦਿਓ, ਸਾਨੂੰ ਉਹ ਕਰ ਦਿਓ। ਪਰ ਅਸੀਂ ਕਹਿੰਦੇ ਹਾਂ ਵੀ ਅਸੀਂ ਤਾਂ ਕਾਨੂੰਨ ਤੇ ਬਾਗੀ ਆ, ਤੁਸੀਂ ਤਾਂ ਕਾਨੂੰਨ ਦੇ ਰਖਵਾਲੇ ਹੋ। ਜਦੋਂ ਇਹ ਗੱਲ ਸਾਹਮਣੇ ਆਈ ਵੀ ਬੱਤੀ ਸਾਲ ਮਤਲਬ ਪਰਿਵਾਰ ਧੱਕੇ ਖਾਂਦਾ ਰਿਹਾ, ਹਾਈ ਕੋਰਟ ਦੀਆਂ ਸੀ ਬੀ ਆਈ ਦੀਆਂ ਪੌੜੀਆਂ ਚੜ੍ਹਦਾ ਰਿਹਾ, ਧੱਕੇ ਖਾਂਦਾ ਰਿਹਾ, ਤੇ ਪੰਜ ਹਫ਼ਤੇ ਹੀ ਉਹਦੀ ਵੈਲਿਡਿਟੀ ਆ ਸਿਰਫ। ਜਦੋਂ ਉਹ ਬੰਦਾ ਇਹ ਗੱਲ ਕਹਿੰਦਾ ਸੀ ਕਿ ਦੋ ਪਰਸੈਂਟ ਇਹ ਬੰਦੇ ਆ ਜਿਹੜੇ ਖਾਲਿਸਤਾਨੀ ਆ, ਇਹਨਾਂ ਦੀਆਂ ਕੁੜੀਆਂ ਲੈ ਕੇ ਆਉਣੀਆਂ ਸੀ, ਉਦੋਂ ਅਮਿਤ ਸ਼ਾਹ ਨੇ ਕਿਉਂ ਨਾ ਕਾਰਵਾਈ ਕੀਤੀ, ਉਹਦੀ ਜ਼ੁਬਾਨ ਕਿਉਂ ਨਾ ਵੱਢੀ? ਰਸੂਲਪੁਰ ਵਾਲਾ ਬਾਬਾ ਆ, ਉਹ ਹੁਣ ਸਿੱਧਾ ਚੈਲੰਜ ਕਰ ਰਿਹਾ ਭਨਿਆਰੇ ਵਾਲਿਆਂ ਵਾਂਗੂ, ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰ ਰਿਹਾ ਵੀ ਜਥੇਦਾਰ ਕੀ ਆ, ਕਿਵੇਂ ਆ, ਮੈਨੂੰ ਇਦਾਂ ਕਿਉਂ ਕਰ ਸਕਦਾ। ਔਰ ਸਭ ਤੋਂ ਖਤਰਨਾਕ ਗੱਲ, ਮੈਂ ਤੁਹਾਡੇ ਚੈਨਲ ਰਾਹੀਂ ਪੂਰੇ ਚੈਨਲਾਂ ਨੂੰ ਕਹਿਣਾ ਵੀ ਇਸ ਬੰਦੇ ਦੀ ਇੰਟਰਵਿਊ ਨਹੀਂ ਕਰਨੀ ਚਾਹੀਦੀ, ਤੁਹਾਨੂੰ ਬਿਲਕੁਲ ਨਹੀਂ ਕਰਨੀ ਚਾਹੀਦੀ।
ਸਿੱਖ ਪੱਤਰਕਾਰ ਨੇ, ਜਿਹੜੇ ਸਿੱਖ ਚੈਨਲ ਨੇ, ਉਹਨਾਂ ਨੇ ਹੀ ਹੁਣ ਤੱਕ ਜਿਹੜੀਆਂ ਉਹਨੂੰ ਇੰਟਰਵਿਊਆਂ ਕਰ ਕਰਕੇ ਪ੍ਰਮੋਟ ਕੀਤਾ, ਇੰਨਾ ਵੱਡਾ ਕੀਤਾ ਬਾਬਾ ਹਰਜੀਤ ਸਿੰਘ ਨੂੰ।
ਵੇਖੋ, ਚਲੋ ਮੈਂ ਉਹਨਾਂ ਨੂੰ ਬਾਬਾ ਵੀ ਨਹੀਂ ਕਹਿੰਦਾ ਹੈਗਾ, ਪਰ ਮੈਂ ਇਹ ਗੱਲ ਕਹਿਣਾ ਕਿ ਇਹ ਗੱਲ ਦਾ ਪੱਤਰਕਾਰਾਂ ਨੂੰ ਪਤਾ ਆ ਕਿ ਜੇ ਅਕਾਲ ਤਖਤ ਸਾਹਿਬ ਨੇ ਆਹ ਗੱਲ ਕਹੀ ਆ ਤੇ ਫਿਰ ਇਹਦੀ ਪ੍ਰੋੜਤਾ ਦੇ ਵਿੱਚ ਉਹਦੇ ਕੋਲ ਜਾ ਕੇ ਸਵਾਲ ਨਹੀਂ ਪੁੱਛਣੇ ਚਾਹੀਦੇ ਹੁਣ, ਬਿਲਕੁਲ ਨਹੀਂ। ਇੱਥੇ ਵੀ ਬਹੁਤ ਬੰਦਿਆਂ ਨੇ ਜਿਨ੍ਹਾਂ ਦੇ ਵੱਲੋਂ ਸੱਦੇ ਗਏ ਜਾਂ ਆਏ, ਉਹਨਾਂ ਨੇ ਵੀ ਇਹ ਕਿਹਾ ਵੀ ਇਹ ਸਟੇਟ ਦੇ ਬੰਦੇ ਨੇ, ਇਹਨਾਂ ਨੂੰ ਤਾਂ ਗਨਮੈਨ ਦਿੱਤੇ ਗਏ ਨੇ। ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਵੀ ਮੈਨੂੰ ਗਨਮੈਨ ਇਸ ਕਰਕੇ ਨਹੀਂ ਦਿੱਤੇ ਵੀ ਮੈਂ ਸਟੇਟ ਦਾ ਬੰਦਾ, ਮੈਨੂੰ ਇਸ ਕਰਕੇ ਦਿੱਤੇ ਆ ਕਿ ਮੈਨੂੰ ਬੰਨ੍ਹ ਕੇ ਰੱਖ ਲਿਆ, ਮੈਂ ਕਿਤੇ ਜਾਣ ਜੋਗਾ ਨਹੀਂ ਰਿਹਾ। ਔਰ ਮੈਂ ਇਹਦਾ ਪ੍ਰੂਫ ਕਰ ਸਕਦਾ ਕਿ ਇੱਥੇ ਐਸਐਸਪੀ ਨਾਨਕ ਸਿੰਘ ਦੇ ਹੁੰਦਿਆਂ ਮੈਂ ਐਪਲੀਕੇਸ਼ਨ ਦਿੱਤੀ ਹੈ ਜਿਹੜੀ ਮੇਰੇ ਫੋਨ 'ਚ ਵੀ ਪਈ ਹੈ, ਠੀਕ ਹੈ ਜੀ। ਕਿਉਂਕਿ ਮੈਂ ਕਿਰਾਏ ਤੇ ਰਹਿਣਾ, ਮੇਰੇ ਕੋਲ ਸਾਧਨ ਨਹੀਂ ਹੈਗੇ, ਮੈਂ ਪਹਿਲੀ ਗੱਲ ਤੇ ਅਫੋਰਡ ਨਹੀਂ ਕਰ ਸਕਦਾ ਕੋਈ ਇਦਾਂ ਦੀ ਸਿਕਿਉਰਿਟੀ, ਹੈ ਨਾ ਜੀ। ਦੂਜੀ ਗੱਲ ਇਹ ਆ ਕਿ ਮੈਂ ਅੱਜ ਤੱਕ ਕਿਸੇ ਕਿਸੇ ਤੋਂ ਵੀ ਸਿਕਿਉਰਿਟੀ ਦੀ ਡਿਮਾਂਡ ਨਹੀਂ ਕੀਤੀ, ਨਾ ਹੀ ਮੈਨੂੰ ਲੋੜ ਆ।
ਸੋਸ਼ਲ ਮੀਡੀਆ ਦੇ ਉੱਤੇ ਇੱਕ ਚਰਚਾ ਬਹੁਤ ਛਿੜੀ ਹੋਈ ਆ, ਜਿਸ ਦੇ ਵਿੱਚ ਇਹ ਸਵਾਲ ਉੱਠ ਰਿਹਾ ਕਿ ਸੂਬਾ ਸਿੰਘ ਨੂੰ ਸੂਬਾ ਸਰਹੰਦ ਕਿਉਂ ਕਿਹਾ ਜਾਂਦਾ।
ਤੇ ਇਹ ਵੀ ਹੁਣ ਸਵਾਲ ਤੁਹਾਡੇ ਮਨਾਂ 'ਚ ਆਉਂਦਾ ਹੋਊਗਾ ਕਿ ਸੂਬਾ ਸਿੰਘ ਕੌਣ ਆ। ਸੂਬਾ ਸਿੰਘ ਦਰਅਸਲ ਉਹ ਸਾਬਕਾ ਪੁਲਿਸ ਅਫਸਰ ਆ ਜਿਹੜਾ ਫੇਕ ਐਨਕਾਊਂਟਰ ਦੇ ਵਿੱਚ ਪਟਿਆਲਾ ਦੀ ਜੇਲ੍ਹ 'ਚ ਬੰਦ ਆ ਤੇ ਜਿਸ ਦੀ ਭਾਈ Sandeep Singh Sunny ਹੋਰਾਂ ਦੇ ਨਾਲ ਝੜਪ ਹੁੰਦੀ ਆ। ਇਕੱਲੀ ਸੂਬਾ ਸਿੰਘ ਦੀ ਨਹੀਂ, ਉਸਦੇ ਹੋਰ ਸਾਥੀ, ਦੋ ਸਾਥੀ ਹੋਰ ਸੀਗੇ, ਤਿੰਨਾਂ ਦੀ ਝੜਪ ਹੋਈ ਆ। ਇਹ ਮਾਮਲਾ ਉਸ ਵਕਤ ਸੁਰਖੀਆਂ ਦੇ ਵਿੱਚ ਆਉਂਦਾ ਗਾ ਤੇ ਇਹ ਵੀ ਚਰਚਾਵਾਂ ਹੁੰਦੀਆਂ ਨੇ ਕਿ ਸੂਬਾ ਸਿੰਘ ਨੂੰ ਪੈਰੋਲ ਤੱਕ ਦੀਆਂ ਤਿਆਰੀਆਂ ਹੋ ਚੁੱਕੀਆਂ ਸਨ, ਜਿਸ ਤੋਂ ਬਾਅਦ ਇਹ ਪੂਰਾ ਮਾਹੌਲ ਗਰਮਾਉਂਦਾ। ਇਸ ਦੇ ਬਾਰੇ ਡਿਟੇਲ ਦੇ ਵਿੱਚ ਜਾਣਾਂਗੇ। ਖਾੜਕੂ ਸੰਘਰਸ਼ ਦਾ ਹਿੱਸਾ ਰਹੇ ਬਾਬਾ ਬਖਸ਼ੀਸ਼ ਸਿੰਘ ਸਾਡੇ ਨਾਲ ਮੌਜੂਦ ਨੇ। ਫਤਿਹ ਸਾਂਝ ਪਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਕਿਵੇਂ ਠੀਕ ਹੋ?
ਬਹੁਤ ਵਧੀਆ ਬਾਬਾ ਜੀ। ਬਾਬਾ ਜੀ, ਜਿਹੜੀ ਸੂਬਾ ਸਿੰਘ ਦੀ ਚਰਚਾ ਹੋ ਰਹੀ ਆ, ਇਹਨਾਂ ਤਿੰਨਾਂ ਅਫਸਰਾਂ ਨੂੰ ਸਜ਼ਾ ਕਿਉਂ ਹੋਈ, ਫੇਕ ਐਨਕਾਊਂਟਰ ਕੀਤੇ ਕਿੰਨਾ ਕਿੰਨਾ ਦੇ ਕੀਤੇ, ਤੇ ਸੂਬਾ ਸਿੰਘ ਦੇ ਨੂੰ ਸੂਬਾ ਸਰਹੰਦ ਕਿਉਂ ਕਿਹਾ ਜਾਂਦਾ, ਇਹ ਵੱਡਾ ਸਵਾਲ ਅੱਜ, ਇਹਦੇ ਬਾਰੇ ਜ਼ਰੂਰ ਚਾਨਣਾ ਪਾਓ।
ਅਸਲ 'ਚ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਕਲੀਅਰ ਕਰਦਾ ਕਿ ਜਿਹੜੇ ਇਹ ਤਿੰਨ ਪੁਲਿਸ ਅਫਸਰ ਨੇ, ਇਹਨਾਂ ਤਿੰਨਾਂ ਦੇ ਵਿੱਚੋਂ ਜਿਹੜਾ ਇੱਕ ਪੁਲਿਸ ਅਫਸਰ ਆ, ਜਿੱਥੋਂ ਤੱਕ ਮੇਰੀ ਜਾਣਕਾਰੀ ਆ ਵੀ ਉਹ ਤਾਂ ਡਰੱਗ ਐਕਟ ਦੇ ਵਿੱਚ, ਡਰੱਗ ਵਾਲੇ ਮਸਲੇ 'ਚ ਆ, ਉਹ ਕਿਸੇ ਖਾੜਕੂਆਂ ਦੇ ਕੇਸ ਨਹੀਂ ਹੈ। ਦੂਜੀ ਗੱਲ ਸਭ ਤੋਂ ਮਹੱਤਵਪੂਰਨ ਇਹ ਹੈ ਕਿ ਜਦੋਂ ਲਹਿਰਾਂ ਚੱਲਦੀਆਂ ਨੇ, ਜੰਗ ਚੱਲਦੀ ਹੁੰਦੀ ਆ, ਜਿਹੜੇ ਬੰਦੇ ਹਥਿਆਰ ਚੁੱਕ ਕੇ ਲੜਾਈ ਕਰਦੇ ਆ ਤੇ ਉਹਨਾਂ ਨੇ ਸ਼ਹੀਦ ਹੋਣਾ ਹੀ ਹੁੰਦਾ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈਗੀ। ਪਰ ਸਟੇਟ ਦੀ ਇੰਨੀ ਜ਼ਿਆਦਾ ਹੀ ਫਾਸ਼ੀਵਾਦ ਸਿਸਟਮ ਹੁੰਦਾ ਹੈ ਕਿ ਇਹਨਾਂ ਇਹ ਬਹੁਤ ਜਿਹੜੇ ਖਤਰਨਾਕ ਸੁਭਾਅ ਦੇ ਕੁਛ ਬੰਦੇ ਹੁੰਦੇ ਆ, ਜਿਹੜੇ ਜਿੱਦਾਂ ਉਹਨਾਂ ਨੂੰ ਚਾਅ ਹੁੰਦਾ ਕਿ ਸਾਡੇ ਵੱਧ ਸਟਾਰ ਲੱਗ ਜਾਣ ਜਾਂ ਅਸੀਂ ਪੈਸਾ ਵੱਧ ਇਕੱਠਾ ਕਰ ਲਈਏ, ਸ਼ੋਹਰਤ ਵੱਧ ਅਫਸਰਾਂ ਦੇ ਨੇੜੇ ਹੋ ਜਾਈਏ, ਕਿਉਂਕਿ ਦਿੱਲੀ ਉਦੋਂ ਇਹ ਚਾਹੁੰਦੀ ਸੀ ਕਿ ਸਾਡੇ ਇਹਨਾਂ ਨੂੰ ਵੱਧ ਤਰੱਕੀਆਂ ਦਿੱਤੀਆਂ ਜਾਣ, ਪੈਸਾ ਵੱਧ ਦਿੱਤਾ ਜਾਏ, ਜਿੰਨੀ ਵੀ ਲੁੱਟ ਤੁਹਾਡੀ, ਜਿੰਨੀ ਲੁੱਟ ਖਸੁੱਟ ਤੁਸੀਂ ਕਰ ਲਓ, ਕੋਈ ਗੱਲ ਨਹੀਂ। ਇਹ ਜਿਹੜੇ ਬੰਦਿਆਂ ਦੀ ਆਪਾਂ ਗੱਲ ਕਰ ਰਹੇ ਹਾਂ, ਇਹ ਪੁਲਿਸ ਵਾਲਿਆਂ ਦੀ ਡਿਊਟੀ ਤੋਂ ਬਾਹਰ ਜਾ ਕੇ ਜਿਹੜੇ ਇਹਨਾਂ ਨੇ ਕੰਮ ਕੀਤੇ ਆ, ਸਾਨੂੰ ਰੋਸ ਉਸ ਗੱਲ ਦਾ ਆ। ਡਿਊਟੀ ਦੇ ਅੰਦਰ ਰਹਿ ਕੇ ਤੇ ਸਾਡੀ ਇੱਕ ਜੰਗ ਚੱਲਦੀ ਸੀ, ਉਹ ਤਾਂ ਨੈਚੁਰਲੀ ਆ, ਫਿਰ ਉਹਦਾ ਤਾਂ ਰੋਸ ਕੀ ਕਰਨਾ ਹੈ ਨਾ ਜੀ, ਜਦੋਂ ਆਪਾਂ ਲੜ ਹੀ ਰਹੇ ਹਾਂ ਤੇ ਫਿਰ ਸਾਨੂੰ ਕਾਹਦਾ ਰੋਸ ਆ। ਰੋਸ ਇਸ ਗੱਲ ਦਾ ਹੈ ਕਿ ਤੁਸੀਂ ਜਿਹੜੀ ਤੁਹਾਡੀ ਡਿਊਟੀ ਆ ਉਦੋਂ ਬਾਹਰ ਜਾ ਕੇ ਜਿਹੜੇ ਬੰਦੇ ਲੜ ਰਹੇ ਨੇ ਉਹਨਾਂ ਦੇ ਪਰਿਵਾਰ ਬਿਲਕੁਲ ਨਜਾਇਜ਼ ਇੱਕ ਜਿਹੜੇ ਇਹ ਦੋ ਬੰਦੇ ਨੇ ਜਿਹੜੇ ਅਸਲ 'ਚ ਪੁਲਿਸ ਅਫਸਰ ਨੇ, ਜਿਹੜੇ ਫੇਕ ਐਨਕਾਊਂਟਰ ਦੇ ਵਿੱਚ ਬੰਦ ਨੇ, ਜਿਹਦੇ 'ਚ ਇੱਕ ਗੁਰਬਚਨ ਸਿੰਘ ਆ, ਜਿਹਨੂੰ ਗੁਰਬਚਨ ਸਿੰਘ ਇਸ ਕਰਕੇ ਉਹਨੂੰ ਮਾਨੋਚਾਹਲ ਕਿਹਾ ਜਾਂਦਾ ਕਿ ਜਥੇਦਾਰ ਸ਼ਹੀਦ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਹੋਣਾ ਦਾ ਨਾਂ ਇੱਕ ਸੀਗਾ ਤੇ ਇਹਨੂੰ ਵੀ ਮਾਨੋਚਾਹਲ ਹੀ ਕਹਿੰਦੇ ਸੀਗੇ। ਤਾਂ ਦੂਜਾ ਹੈਗਾ ਆ ਜਿਹੜਾ ਸੂਬਾ ਸਿੰਘ, ਤੇ ਇਹ ਜਦੋਂ ਵੀ ਐਨਕਾਊਂਟਰ ਕਰਦਾ ਹੁੰਦਾ ਸੀ ਜਾਂ ਇਹ ਟੌਰਚਰ ਕਰਦਾ ਹੁੰਦਾ ਸੀ, ਕਹਿੰਦਾ ਸੀ ਮੈਂ ਹਾਂ ਸੂਬਾ ਸਰਹੰਦ। ਸੂਬਾ ਸਰਹੰਦ ਮੀਨਿੰਗ ਕਿ ਜੋ ਮੁਗਲਾਂ ਨੇ ਕੀਤਾ ਆ ਵੀ ਅਸੀਂ ਉਸ ਤੋਂ ਇੱਕ ਸਟੈਪ ਅੱਗੇ ਆ।
ਇਹ ਆਪਣੇ ਆਪ ਨੂੰ ਜਿਵੇਂ ਗੋਬਿੰਦ ਰਾਮ ਕਹਿੰਦਾ ਹੁੰਦਾ ਸੀ ਕਿ ਸਿੱਖੋ ਤੁਸੀਂ ਗੋਬਿੰਦ ਸਿੰਘ ਨੂੰ ਭੁੱਲ ਜਾਓਗੇ, ਗੋਬਿੰਦ ਰਾਮ ਨੂੰ ਯਾਦ ਰੱਖੋਗੇ, ਸੇਮ ਉਸੇ ਪੈਟਰਨ ਦੇ ਉੱਤੇ ਇਹ ਕਹਿੰਦਾ ਹੁੰਦਾ ਕਿ ਮੈਂ ਸੂਬਾ ਸਰਹੰਦ ਆ। ਠੀਕ ਹੈ ਜੀ। ਲਾਸਟ ਜਿਹੜੇ ਕੇਸਾਂ 'ਚ ਹੁਣ ਇਹ ਜਿਹੜੇ ਕੇਸਾਂ 'ਚ ਸਜ਼ਾ ਹੋਈ ਹੈ, ਇਹ ਤਾਂ ਇੱਕ ਦੋ ਪਰਿਵਾਰ ਨੇ ਕੇਸ ਕਰਤਾ ਜੀ, ਸਮਝੋ ਤੁਸੀਂ ਗੱਲ। ਬਾਕੀਆਂ ਦੇ ਵਿਚਾਰਿਆਂ ਨੇ ਕਿ ਹੁਣ ਜਸਪ੍ਰੀਤ ਦਾ ਐਨਕਾਊਂਟਰ ਹੋਇਆ, ਕੀ ਕਰ ਲਿਆ? ਮਤਲਬ ਜੇ ਉੱਥੋਂ ਤੱਕ ਜਾਣ ਹੀ ਨਹੀਂ ਦਿੰਦੇ ਹੈਗੇ। ਇਹ ਇੰਨੀ ਇਹਨਾਂ ਕੋਲ ਪਾਵਰ ਹੁੰਦੀ ਹੈ, ਇੰਨਾ ਜ਼ਿਆਦਾ ਪ੍ਰੈਸ਼ਰ ਪਾਉਂਦੇ ਆ, ਇੰਨਾ ਜ਼ਿਆਦਾ ਪਰਿਵਾਰਾਂ ਨਾਲ ਧੱਕਾ ਕਰਦੇ ਆ, ਉਹ ਵਿਚਾਰੇ ਪਹੁੰਚ ਹੀ ਨਹੀਂ ਪਾਉਂਦੇ। ਇਹ ਤਾਂ ਕਿੰਨੇ ਕੁ ਸਿਰੜੀ ਪਰਿਵਾਰ ਹੋਣਗੇ ਜਿਹੜੇ ਬੱਤੀ ਸਾਲ। ਔਰ ਅਗਲੀ ਗੱਲ ਤੁਹਾਨੂੰ ਮੈਂ ਦੱਸਦਾ, ਜਿੱਦਾਂ ਹੁਣ ਮੰਨ ਲਓ ਮੈਂ ਕੋਈ ਕੇਸ ਕੀਤਾ ਆ ਤੇ ਮੈਂ ਜਿੱਦਣ ਫੜਿਆ ਗਿਆ ਉਦਣ ਹੀ ਮੈਂ ਜੇਲ੍ਹ 'ਚ, ਠੀਕ ਹੈ ਜੀ। ਇਹ ਜਦੋਂ ਫੜੇ ਜਾਂਦੇ ਆ, ਇਹ ਇਹਨਾਂ ਨੇ ਰਹਿਣਾ ਜ਼ਮਾਨਤ ਤੇ ਆ, ਭਾਵੇਂ ਵੀਹ ਸਾਲ ਕੇਸ ਚੱਲਦਾ ਰਹੇ, ਪਰ ਅਸੀਂ ਅੰਦਰ ਹੀ ਰਹਿਣਾ, ਸਾਡਾ ਭਾਵੇਂ ਵੀਹ ਸਾਲ ਕੇਸ ਚੱਲੇ, ਅਸੀਂ ਬਾਹਰ ਨਹੀਂ ਨਿਕਲ ਸਕਦੇ। ਇੱਕ ਤਾਂ ਇਹ ਦੋਹਰੀ ਗੱਲ ਹੋ ਗਈ। ਹੁਣ ਇਹਨੂੰ ਬੱਤੀ ਸਾਲ ਬਾਅਦ ਇਹਨਾਂ ਬੰਦਿਆਂ ਨੂੰ ਸਜ਼ਾਵਾਂ ਹੁੰਦੀਆਂ ਨੇ ਤੇ ਬੱਤੀਆਂ ਸਾਲਾਂ ਬਾਅਦ ਸਜ਼ਾਵਾਂ ਹੋਣ ਤੋਂ ਬਾਅਦ ਪੰਜ ਹਫ਼ਤਿਆਂ ਦੇ ਵਿੱਚ ਇੱਕ ਪੈਰੋਲ ਮਿਲਦੀ ਹੈ ਇਹਨਾਂ ਨੂੰ, ਜਿਹਨੂੰ ਕਹਿੰਦੇ ਆ ਕਿ ਮੈਡੀਕਲ ਪੈਰੋਲ ਜਿਹੜੀ ਹੈ ਕਿ ਇਹਦਾ ਇਲਾਜ ਕਰਾਇਆ ਜਾ ਸਕਦਾ ਹੈ। ਠੀਕ ਹੈ ਜੀ। ਤੁਸੀਂ ਉਸ ਬਿਹਾਫ ਤੇ ਮੈਂ ਤੁਹਾਨੂੰ ਦੱਸਦਾ ਕਿ ਪ੍ਰੋਫੈਸਰ ਆਪਣਾ ਜਿਹੜੇ ਨੇ ਭੁੱਲਰ ਸਾਹਿਬ, ਉਹਨਾਂ ਨੂੰ ਪੰਦਰਾਂ ਸਾਲ ਹੋ ਚੱਲੇ ਆ ਲਗਾਤਾਰ ਕਿ ਉਹ ਬਹੁਤ ਜ਼ਿਆਦਾ ਬਿਮਾਰ ਸੀਗੇ। ਜ਼ੋਰ ਲਾ ਲਿਆ ਕੋਰਟਾਂ ਨੇ, ਸੁਪਰੀਮ ਕੋਰਟ ਨੇ, ਪੰਥ ਨੇ, ਸਭ ਤੋਂ ਵੱਧ ਜੇ ਦਸਤਖਤ ਕੀਤੇ ਗਿਆ, ਸਾਈਨ ਕੀਤੇ ਗਿਆ ਕਿਸੇ ਗੱਲ ਦੇ ਉੱਤੇ ਲੋਕਾਂ ਵੱਲੋਂ, ਤੇ ਉਹ ਪ੍ਰੋਫੈਸਰ ਭੁੱਲਰ ਦੀ ਪਟੀਸ਼ਨ ਤੇ ਕੀਤੇ ਗਏ ਕਿਸੇ ਨੇ ਕਿਸੇ ਦੀ ਕੋਈ ਨਹੀਂ ਸੁਣੀ।
ਜੀ।
ਕਹਿੰਦੇ ਨਾ ਵੀ ਬੰਦੇ ਹੁੰਦਾ ਹੈਗਾ, ਰੂਲਿੰਗ ਹੁੰਦਾ, ਜਿਵੇਂ ਹੁਣ ਵੀ ਇੱਕ ਸਿੰਘ ਸਾਡਾ ਗੱਲ ਕਰਕੇ ਗਿਆ ਕਿ ਸਰਕਾਰ ਬਣਾਉਣੀ ਚਾਹੀਦੀ ਹੈ, ਇੱਥੇ ਆਉਣਾ ਚਾਹੀਦਾ ਹੈ। ਕਿਹੜੀਆਂ ਸਰਕਾਰਾਂ ਤੇ ਕਿਹੜਾ? ਤੁਸੀਂ ਗੱਲ ਸੁਣੋ, ਮੰਨ ਲਓ ਵੀ ਆਪਾਂ ਕਿਸੇ ਵੀ ਸਾਡੇ ਬੰਦੇ ਨੂੰ ਮੁੱਖ ਮੰਤਰੀ ਬਣਾ ਦੇਣੇ, ਉਹ ਮੁੱਖ ਮੰਤਰੀ ਆਪਣੇ ਆਪ 'ਚ ਸਟੇਟ ਦੀ ਪਾਵਰ ਥੋੜ੍ਹਾ ਹੁੰਦੀ ਆ, ਪਾਵਰ ਤਾਂ ਸੈਂਟਰ ਦੇ ਹੱਥ 'ਚ ਆ। ਮੁੱਖ ਮੰਤਰੀ ਇੱਥੇ ਕੀ ਚੀਜ਼ ਆ? ਕੁਛ ਵੀ ਨਹੀਂ। ਹੁਣ ਤੁਸੀਂ ਇਹ ਵੇਖੋਗੇ ਕਿ ਸੁਪਰਡੈਂਟ ਜਿਹੜਾ ਜੇਲ੍ਹ, ਉਹਦੇ ਕੋਲ ਕਿੰਨੀ ਅਥਾਰਟੀ ਹੁੰਦੀ ਆ। ਸੁਪਰਡੈਂਟ ਜੇਲ੍ਹ ਸਨੀ ਦੀ ਬੈਰਕ ਨਹੀਂ ਬਦਲ ਸਕਿਆ, ਕੀ ਪਾਵਰ ਆ ਉਹਦੀ? ਕਿਉਂਕਿ ਇੱਥੇ ਬਹੁਤ ਕੁਝ ਪਾਵਰਲੈਸ ਹੈ, ਸਭ ਕੁਝ ਸੈਂਟਰ ਦੇ ਹੱਥ 'ਚ ਆ। ਸਾਡੇ ਕਿਸੇ ਵੀ ਬੰਦੇ ਦੀ ਜਿਹੜੀ ਇਹ ਕਹਾਣੀ ਆ, ਉਹ ਸੈਂਟਰ ਦੇ ਦਿੱਲੀ ਦੇ ਤਖਤ ਦੇ ਤੱਕ ਆ। ਜੇ ਇਹ ਘਟਨਾ ਵਾਪਰੀ ਆ ਤਾਂ ਇਹ ਇਸ ਗੁੱਸੇ ਚੋਂ ਵਾਪਰੀ ਆ ਕਿ ਇਹ ਬਹੁਤ ਵੱਡੇ ਜ਼ਾਲਮ ਸੀ, ਇਹਨਾਂ ਨੇ ਬਹੁਤ ਘਟ ਇੱਕ ਇਹ ਉਹ ਜਿਹੜੇ ਕੇਸ 'ਚ ਉਹਨੂੰ ਸਜ਼ਾ ਹੋਈ ਹੈ, ਇਹ ਤਾਂ ਇੱਕ ਕੇਸ ਆ, ਸਮਝੋ ਮੇਰੀ ਗੱਲ, ਇੱਕ ਕੇਸ ਸਿਰਫ। ਬਾਕੀ ਤੁਸੀਂ ਸਾਨੂੰ ਤਾਂ ਟੌਰਚਰ ਕਰਕੇ ਪੁੱਛਦੇ ਹੋ ਨਾ, ਇਹਨਾਂ ਨੂੰ ਟੌਰਚਰ ਕਰਕੇ ਕੌਣ ਪੁੱਛੇਗਾ ਵੀ ਕਿੰਨੇ ਕੁ ਕਤਲ ਕੀਤੇ ਨੇ ਇਹਨਾਂ ਨੇ, ਉਹ ਵੀ ਨਿਰਦੋਸ਼ਾਂ ਦੇ। ਮੈਂ ਕਹਿੰਦਾ ਵੀ ਜਿਹੜਾ ਬੰਦਾ ਖਾੜਕੂ ਸੀ, ਜਿਹਨੇ ਹਥਿਆਰ ਚੁੱਕ ਲਿਆ, ਉਹਦਾ ਤਾਂ ਸਾਨੂੰ ਰੋਸ ਹੀ ਨਹੀਂ, ਨਾ ਅਸੀਂ ਕਰਦੇ ਹਾਂ ਜੀ, ਨਾ ਅਸੀਂ ਕੇਸਾਂ ਦਾ ਰੋਸ ਕੀਤਾ ਕਦੀ, ਨਾ ਹੀ ਲੇਲੜੀਆਂ ਕੱਢੀਆਂ ਨੇ ਅੱਜ ਤੱਕ, ਨਾ ਹੀ ਕਦੀ ਕੋਈ ਕਿੱਦਾਂ ਦੀ ਗੱਲ ਕੀਤੀ ਕਿ ਸਾਨੂੰ ਆਹ ਦੇ ਦਿਓ, ਸਾਨੂੰ ਉਹ ਕਰ ਦਿਓ। ਪਰ ਅਸੀਂ ਕਹਿੰਦੇ ਹਾਂ ਵੀ ਅਸੀਂ ਤਾਂ ਕਾਨੂੰਨ ਤੇ ਬਾਗੀ ਆ, ਤੁਸੀਂ ਤਾਂ ਕਾਨੂੰਨ ਦੇ ਰਖਵਾਲੇ ਹੋ। ਸੋ ਮੈਂ ਪੂਰੀ ਕੌਮ ਨੂੰ, ਪੂਰੇ ਪੰਥ ਨੂੰ ਤੁਹਾਡੇ ਚੈਨਲ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਇਹ ਦੋ ਬੰਦੇ ਜਿਹੜੇ ਆ, ਇਹ ਬਹੁਤ ਹਾਈ ਪ੍ਰੋਫਾਈਲ ਕੇਸ ਜਿਹੜੇ ਸੀ, ਜਿਹੜੇ ਕਿ ਇੱਕ ਸਰਹਾਲੀ ਥਾਣੇ ਦਾ ਕੇਸ ਸੀ, ਇੱਕ ਜਿਹੜਾ ਵੈਰੋਵਾਲ ਜਿਹੜਾ ਸਰਹਾਲੀ ਦੇ ਕੋਲ ਰਾਣੀ ਵਾਲਾ ਇੱਦਾਂ ਕੋਈ ਪਿੰਡ ਆ ਜਿੱਥੋਂ ਇਹ ਚੁੱਕ ਕੇ ਬੰਦੇ ਜਿਹੜੇ ਨੇ ਇਹ ਸ਼ਹੀਦ ਕੀਤੇ ਸੀਗੇ। ਇੱਕ ਇੱਕ ਤਾਂ ਇੱਕੋ ਪਰਿਵਾਰ ਦੀ ਦੋ ਬੰਦੇ ਨੇ। ਸੋ ਇਹ ਇਹ ਜਿਹੜੀ ਘਟਨਾ ਆ, ਇਸ ਇਹਨਾਂ ਘਟਨਾਵਾਂ ਦਾ ਵੀ ਉੱਥੇ ਜ਼ਿਕਰ ਹੁੰਦਾ ਹੀ ਰਿਹਾ। ਦੋ ਸਾਲ ਹੋ ਗਏ ਸਣੀ ਨੂੰ ਉਹਨਾਂ ਦੇ ਨਾਲ, ਸੋਚੋ ਤੁਸੀਂ ਦੋ ਸਾਲ ਪਹਿਲਾਂ ਤਾਂ ਕੋਈ ਗੱਲ ਨਹੀਂ ਵਾਪਰੀ। ਜਦੋਂ ਇਹ ਗੱਲ ਸਾਹਮਣੇ ਆਈ ਵੀ ਬੱਤੀ ਸਾਲ ਮਤਲਬ ਪਰਿਵਾਰ ਧੱਕੇ ਖਾਂਦਾ ਰਿਹਾ, ਹਾਈ ਕੋਰਟ ਦੀਆਂ ਸੀ ਬੀ ਆਈ ਦੀਆਂ ਪੌੜੀਆਂ ਚੜ੍ਹਦਾ ਰਿਹਾ, ਧੱਕੇ ਖਾਂਦਾ ਰਿਹਾ, ਤੇ ਪੰਜ ਹਫ਼ਤੇ ਹੀ ਉਹਦੀ ਵੈਲਿਡਿਟੀ ਆ ਸਿਰਫ। ਔਰ ਬੱਤੀ ਸਾਲ ਬੰਦੇ ਆਪਣੀ ਜ਼ਿੰਦਗੀ ਨੂੰ ਇੰਜੋਏ ਕਰਦੇ ਰਿਹਾ ਬਾਹਰ। ਦੇਖੋ ਤੁਸੀਂ, ਕੋਈ ਕਿਸੇ ਨੇ ਪੁੱਛਿਆ ਨਹੀਂ ਹੈਗਾ ਵੀ ਇਹਨਾਂ ਨੇ ਬੰਦੇ ਮਾਰੇ ਨੇ ਯਾਰ, ਕਿਵੇਂ ਬਾਹਰ ਨੇ? ਜਦ ਅਸੀਂ ਨਹੀਂ ਬਾਹਰ ਰਹੇ ਤੇ ਇਹ ਕਿਵੇਂ ਬਾਹਰ ਰਹਿ ਸਕਦੇ ਆ? ਫਿਰ ਇਹ ਦੋਹਰਾ ਮਾਪਦੰਡ ਹੋ ਗਿਆ ਜੀ। ਉਹਦੇ ਲਈ ਅਸੀਂ ਸਾਡਾ ਇੱਕ ਪ੍ਰੋਟੈਸਟ ਆ। ਅਸੀਂ ਸਨੀ ਵੱਲੋਂ ਜੋ ਮਰਜ਼ੀ ਆ, ਜਿਹੜੇ ਮਰਜ਼ੀ ਤਰੀਕੇ ਨਾਲ ਕੋਈ ਇਹਨੂੰ ਡਿਫੈਂਡ ਕਰੇ, ਕੁਛ ਕਰੇ, ਕੋਈ ਕਹੇ ਕਿ ਹਾਏ ਹੋ ਗਿਆ, ਉਹ ਹੋ ਗਿਆ, ਮੈਂ ਇਹਨਾਂ ਗੱਲਾਂ ਨਾਲ ਸਹਿਮਤ ਨਹੀਂ। ਮੈਂ ਇਸ ਗੱਲ ਦੇ ਉੱਤੇ ਮੇਰਾ ਜਿਹੜਾ ਮੇਰਾ ਆਪਣਾ ਪੁਆਇੰਟ ਆਫ View ਉਹ ਇਹ ਆ ਕਿ ਉਸ ਬੰਦੇ ਨੇ ਜੋ ਕੀਤਾ ਹੈ ਉਹ 'ਤੇ ਸਾਨੂੰ ਮਾਣ ਕਰਨਾ ਚਾਹੀਦਾ ਹੈ। ਇਹ ਬਹੁਤ ਵੱਡੀ ਆਪਣੇ ਆਪ 'ਚ ਗੱਲ ਆ। ਇਹ ਜਿਹੜੀ ਘਟਨਾ ਹੋਈ ਆ, ਇਹ ਜਿਹੜਾ ਬੰਦਾ ਪਹਿਲਾਂ ਕਤਲ ਹੋਇਆ ਉਸ ਤੋਂ ਦਸ ਗੁਣਾ ਵੱਡੀ ਆ, ਮੇਰੇ ਹਿਸਾਬ ਨਾਲ ਵੱਡੀ ਆ।
ਤੁਸੀਂ ਤੁਸੀਂ ਕਿਹਾ ਕਿ ਪੰਜਾਬ ਦੇ ਜਿਹੜੇ ਅਫਸਰ ਆ ਉਹਨਾਂ ਦੇ ਹੱਥਾਂ ਦੇ ਵਿੱਚ ਕੁਝ ਨਹੀਂ ਹੁੰਦਾ। ਮੈਨੂੰ ਅਮਿਤ ਸ਼ਾਹ ਦਾ ਉਹ ਬਿਆਨ ਚੇਤੇ ਆ ਗਿਆ ਜਿਹੜਾ ਉਹਨਾਂ ਨੇ ਸੰਸਦ ਦੇ ਵਿੱਚ ਖੜ੍ਹ ਕੇ ਕਿਹਾ ਸੀ ਕਿ ਸਾਡੀ ਸਰਕਾਰ ਨਹੀਂ ਆ, ਪਰ ਫਿਰ ਵੀ ਅਸੀਂ ਉੱਥੇ ਜਿਹੜੀ ਆਵਾਜ਼ ਆ ਦੁਬਾਰੇ ਅੱਤਵਾਦੀ ਉੱਠ ਰਹੀ ਸੀ, ਅਸੀਂ ਉਹ ਖੜ੍ਹੀ ਨਹੀਂ ਹੋਣ ਦਿੱਤੀ ਗਈ। ਸਿੱਧਾ ਸਿੱਧਾ ਇਸ਼ਾਰਾ ਪੰਜਾਬ ਦੇ ਵੱਲ ਆਇਆ ਸੀ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਉਹਨਾਂ ਦੀ ਅੱਤਵਾਦ ਤੋਂ ਪਰਿਭਾਸ਼ਾ ਕੀ ਆ? ਉਹ ਅੱਤਵਾਦ ਕਹਿ ਕਿਹਨੂੰ ਰਹੇ ਆ? ਕੀ ਉਹ ਅੱਤਵਾਦ ਇਹਨਾਂ ਸੂਬੇ ਸਰਹੰਦ ਉਹਨਾਂ ਨੂੰ ਕਹਿ ਰਹੇ ਆ ਕਿ ਜਾਂ ਉਹ ਸਨੀ ਉਹਨਾਂ ਨੂੰ ਕਹਿ ਰਹੇ ਆ? ਜਦੋਂ ਉਹ ਬੰਦਾ ਇਹ ਗੱਲ ਕਹਿੰਦਾ ਸੀ ਕਿ ਦੋ ਪਰਸੈਂਟ ਇਹ ਬੰਦੇ ਆ ਜਿਹੜੇ ਖਾਲਿਸਤਾਨੀ ਆ, ਇਹਨਾਂ ਦੀਆਂ ਕੁੜੀਆਂ ਲੈ ਕੇ ਆਉਣੀਆਂ ਸੀ, ਉੱਦਾਂ ਅਮਿਤ ਸ਼ਾਹ ਨੇ ਕਿਉਂ ਨਾ ਕਾਰਵਾਈ ਕੀਤੀ? ਉਹਦੀ ਜ਼ਬਾਨ ਕਿਉਂ ਨਾ ਵੱਢੀ? ਫਿਰ ਜੇ ਤੁਸੀਂ ਨਹੀਂ ਇਹਨਾਂ ਦੀਆਂ ਜ਼ਬਾਨਾਂ ਵੱਢਦੇ, ਹੁਣ ਮੈਂ ਤੁਹਾਨੂੰ ਨੇੜੇ ਦੀ ਘਟਨਾ ਦੱਸ ਦੇਣਾ, ਸ਼ਾਇਦ ਤੁਸੀਂ ਦਾ ਤੁਹਾਨੂੰ ਚੇਤਾ ਵੀ ਨਹੀਂ ਹੈਗਾ, ਪਰ ਰਸੂਲਪੁਰ ਵਾਲਾ ਬਾਬਾ ਆ, ਉਹ ਹੁਣ ਸਿੱਧਾ ਚੈਲੰਜ ਕਰ ਰਿਹਾ ਭਨਿਆਰੇ ਵਾਲਿਆਂ ਵਾਂਗੂ, ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰ ਰਿਹਾ ਵੀ ਜਥੇਦਾਰ ਕੀ ਆ, ਕਿਵੇਂ ਆ, ਮੈਨੂੰ ਇਦਾਂ ਕਿਉਂ ਕਰ ਸਕਦਾ। ਔਰ ਸਭ ਤੋਂ ਖਤਰਨਾਕ ਗੱਲ, ਮੈਂ ਤੁਹਾਡੇ ਚੈਨਲ ਰਾਹੀਂ ਪੂਰੇ ਚੈਨਲਾਂ ਨੂੰ ਕਹਿਣਾ ਵੀ ਇਸ ਬੰਦੇ ਦੀ ਇੰਟਰਵਿਊ ਨਹੀਂ ਕਰਨੀ ਚਾਹੀਦੀ, ਤੁਹਾਨੂੰ ਬਿਲਕੁਲ ਨਹੀਂ ਕਰਨੀ ਚਾਹੀਦੀ। ਇੱਕ ਨਿੱਜੀ ਚੈਨਲ ਨੇ ਇੰਟਰਵਿਊ ਕੀਤੀ ਆ, ਮੈਂ ਉਸ ਚੈਨਲ ਦੇ ਹੈੱਡ ਨਾਲ ਅੱਜ ਗੱਲ ਕਰਕੇ ਹਟਿਆ, ਉਹਨਾਂ ਨੇ ਮੈਨੂੰ ਭਰੋਸਾ ਦਵਾਇਆ ਵੀ ਠੀਕ ਹੈ, ਇਹਨੂੰ ਮੈਂ ਰੀਚੈਕ ਕਰਦਾ। ਮੈਂ ਕਿਹਾ ਕਿ ਇਹਨੂੰ ਰੀਚੈਕ ਕਰਕੇ ਇਹਨੂੰ ਹਟਾਓ, ਕਿਉਂਕਿ ਉਹ ਬੰਦਾ ਇੱਕ ਨੈਰੇਟਿਵ ਸਿਰਜ ਰਿਹਾ ਆ ਕਿ ਇਹ ਜਿਹੜਾ ਆ ਮੈਨੂੰ ਇਸ ਕਰਕੇ ਸਜ਼ਾ ਦਿੱਤੀ ਜਥੇਦਾਰ ਨੇ ਕਿ ਮੈਂ ਦਲਿਤਾਂ ਨਾਲ ਖੜ੍ਹਾ। ਇਹ ਜਿਹੜੀ ਗੱਲ ਬਿਲਕੁਲ ਹੀ ਝੂਠ ਆ ਤੇ ਬਿਲਕੁਲ ਹੀ ਗਲਤ ਆ।
ਸਿੱਖ ਵਰਸਸ ਸਿੱਖ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ।
ਬਿਲਕੁਲ ਕਰ ਰਿਹਾ, ਕਿਉਂਕਿ ਉਹਦਾ ਟੀਚਾ ਹੀ ਇਹ ਆ। ਉਹ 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 ਕਹਿੰਦਾ ਕਿ ਮੈਂ ਸਿੱਖ ਪੰਥ ਦਾ ਨਾਂ ਰੋਸ਼ਨ, ਸਿੱਖ ਪੰਥ ਦਾ ਨਾਂ ਰੋਸ਼ਨ, ਤੂੰ ਤਾਂ ਸਨਾਤਨ ਸਨਾਤਨ ਸਾਰਾ ਦਿਨ ਕਰਦਾ ਨਹੀਂ। ਚਲੋ ਮੈਂ ਉਹਦੀ ਗੱਲ ਨਹੀਂ ਕਰ ਰਿਹਾ, ਪਰ ਮੈਂ ਜਥੇਦਾਰ ਦੀ ਉਸ ਗੱਲ ਦੀ ਪ੍ਰੋੜਤਾ ਕਰਦਾ, ਸ਼ਲਾਘਾ ਕਰਦਾ ਕਿ ਉਹਨਾਂ ਨੇ ਇਹ ਜਿਹੜਾ ਉਹਨੂੰ ਲਕਬ ਦਿੱਤਾ ਹੈ ਬਿਲਕੁਲ ਸਹੀ ਦਿੱਤਾ ਹੈ। ਪਰ ਹੁਣ ਸਾਡੇ ਜਿਹੜੇ ਚੈਨਲ ਨੇ ਸਿੱਖਾਂ ਦੇ, ਸਾਡੇ ਚੈਨਲ ਉਹਦੇ ਕੋਲ ਨਹੀਂ ਜਾਣੇ ਚਾਹੀਦੇ।
ਬਸ ਬਹੁਤ ਸਿੱਖ ਪੱਤਰਕਾਰ ਨੇ ਜਿਹੜੇ ਸਿੱਖ ਚੈਨਲ ਨੇ, ਉਹਨਾਂ ਨੇ ਹੀ ਹੁਣ ਤੱਕ ਜਿਹੜੀਆਂ ਉਹਨੂੰ ਇੰਟਰਵਿਊਆਂ ਕਰ ਕਰਕੇ ਪ੍ਰਮੋਟ ਕੀਤਾ, ਇੰਨਾ ਵੱਡਾ ਕੀਤਾ ਬਾਬਾ ਹਰਜੀਤ ਸਿੰਘ ਨੂੰ।
ਵੇਖੋ, ਚਲੋ ਮੈਂ ਉਹਨਾਂ ਨੂੰ ਬਾਬਾ ਵੀ ਨਹੀਂ ਕਹਿੰਦਾ ਹੈਗਾ, ਉਹਨੂੰ ਇਹ ਗੱਲ ਬਿਲਕੁਲ ਠੀਕ ਆ ਕਿ ਉਹਦੇ ਉਹਨੂੰ ਬਹੁਤ ਵੱਡਾ ਕੀਤਾ ਆ, ਉਹਦੇ ਨਾਲ ਜਾ ਜਾ ਕੇ ਇੰਟਰਵਿਊ ਕੀਤੀਆਂ, ਉਹ ਲੋਕਾਂ ਨੂੰ ਦੱਸਿਆ ਵੀ ਆਹ ਇਹ ਸ਼ਖਸ ਇੱਦਾਂ ਇੱਦਾਂ ਹੋ ਸਕਦਾ, ਇਹਨੂੰ ਪਤਾ ਵੀ ਨਹੀਂ ਲੱਗਦਾ। ਪਰ ਚਲੋ ਫਿਰ ਵੀ ਪੱਤਰਕਾਰੀ ਦਾ ਇੱਕ ਧਰਮ ਹੈ ਕਿ ਉਹਨਾਂ ਸਾਰਿਆਂ ਕੋਲ ਜਾਣਾ ਆ। ਪਰ ਮੈਂ ਇਹ ਗੱਲ ਕਹਿਣਾ ਕਿ ਇਹ ਗੱਲ ਦਾ ਪੱਤਰਕਾਰਾਂ ਨੂੰ ਪਤਾ ਆ ਕਿ ਜੇ ਅਕਾਲ ਤਖਤ ਸਾਹਿਬ ਨੇ ਆਹ ਗੱਲ ਕਹੀ ਆ ਤੇ ਫਿਰ ਇਹਦੀ ਪ੍ਰੋੜਤਾ ਦੇ ਵਿੱਚ ਉਹਦੇ ਕੋਲ ਜਾ ਕੇ ਸਵਾਲ ਨਹੀਂ ਪੁੱਛਣੇ ਚਾਹੀਦੇ ਹੁਣ ਬਿਲਕੁਲ ਹੀ। ਤੁਸੀਂ ਜਾਂ ਤਾਂ ਅਕਾਲ ਤਖਤ ਸਾਹਿਬ ਨਾਲ ਖੜ੍ਹ ਜਾਓ ਜਾਂ ਫਿਰ ਬਾਬੇ ਨਾਲ ਖੜ੍ਹ ਜਾਓ। ਪ੍ਰੈਸ ਜਦੋਂ ਪੰਥ ਦਾ ਮਸਲਾ ਆਇਆ ਉਦੋਂ ਪ੍ਰੈਸ ਨੂੰ ਸਾਡੇ ਨਾਲ ਖੜ੍ਹਨਾ ਚਾਹੀਦਾ। ਪ੍ਰੈਸ ਸਾਡੇ ਨਾਲ ਪਹਿਲਾਂ ਇੱਥੇ ਸਾਡੇ ਨਾਲ ਜਿਹੜਾ ਜਿੱਦਾਂ ਜਗਬਾਣੀ ਅਖਬਾਰ, ਜਗ ਨਰੈਣਾ ਜਿੰਨੇ ਸੀਗੇ ਇਹ ਇਹ ਸਾਰੇ ਪੰਜਾਬ ਪੰਥ ਦੇ ਤਾਂ ਛੱਡੋ ਤੁਸੀਂ, ਪੰਜਾਬ ਦੇ ਵੀ ਉਲਟ ਖੜ੍ਹੇ, ਪੰਜਾਬੀ ਭਾਸ਼ਾ ਦੇ ਉਲਟ ਖੜ੍ਹੇ, ਠੀਕ ਹੈ ਜੀ। ਨਿਰੰਕਾਰੀ ਦੇ ਉੱਤੇ ਜਾ ਕੇ ਗਵਾਹੀਆਂ ਦਿੱਤੀਆਂ, ਇਹਨਾਂ ਦੀ ਗਵਾਹੀ ਤੇ ਉਹ ਬਰੀ ਹੋਇਆ, ਕਰਨਾਲ ਉਹਦਾ ਕੇਸ ਗਿਆ। ਸਾਰੀਆਂ ਗੱਲਾਂ ਇਹ ਜਿਹੜੀਆਂ ਪੰਥ ਦੇ ਵਿੱਚ ਪਈਆਂ ਨੇ ਅੱਜ ਵੀ। ਗੱਲ ਲੰਮੀ ਹੋ ਜੂਗੀ, ਆਪਾਂ ਦੂਜੇ ਪਾਸੇ ਚਲੇ ਜਾਵਾਂਗੇ। ਆਪਾਂ ਮੁੜ ਕੇ ਫੇਰ ਇੱਥੇ ਆਉਂਦੇ ਹਾਂ ਕਿ ਜਿਹੜਾ ਪਰਸੋਂ ਦਾ ਇਕੱਠ ਸੱਦਿਆ ਆ, ਅਸੀਂ ਉਹਦੇ 'ਚ ਫੈਸਲਾ ਕਰਾਂਗੇ। ਇਹ ਮੈਂ ਪਹਿਲੇ ਦਿਨ ਤੁਹਾਡੇ ਚੈਨਲ ਤੇ ਵੀ ਕਿਹਾ ਸੀ ਤੇ ਪੰਥ ਦੇ ਸਾਹਮਣੇ ਵੀ ਕਿਹਾ ਸੀ ਕਿ ਕਿਸੇ ਡੀਸੀ ਨੂੰ ਅਪੀਲ ਕਰਨ ਦੀ ਲੋੜ ਨਹੀਂ, ਕਿਸੇ ਐਸਐਸਪੀ ਕੋਲ ਜਾਣ ਦੀ ਲੋੜ ਨਹੀਂ ਹੈਗੀ, ਪੰਥ ਦੇ ਤਰੀਕੇ ਨਾਲ ਫੈਸਲਾ ਕਰੋ, ਤੁਹਾਨੂੰ ਤਾਂ ਕੁਝ ਹਾਸਲ ਹੋਊਗਾ। ਔਰ ਅੱਜ ਉਹ ਫੈਸਲਾ ਹੋਇਆ ਆ, ਦੇਰ ਆਏ ਦਰੁਸਤ ਆਏ। ਜੇ ਉਦਣ ਵੀ ਮੇਰੀ ਗੱਲ ਤੇ ਗੌਰ ਕਰ ਲੈਂਦੇ ਤੇ ਸ਼ਾਇਦ ਅੱਜ ਅੱਜ ਤੱਕ ਇਹ ਕੰਮ ਹੋ ਜਾਂਦਾ, ਪਰ ਉਹ ਨਹੀਂ ਕੀਤਾ ਉਹਨਾਂ ਨੇ।
ਬਾਬਾ ਜੀ, ਪੰਜਾਬ ਦੇ ਵਿੱਚ ਨਾ ਪੰਥਾਂ ਦੇ ਵਿੱਚ ਮੈਨੂੰ ਲੱਗਦਾ ਮਸਲੇ ਬਹੁਤ ਨੇ। ਇੱਕ ਪਾਸੇ ਜਿੱਥੇ ਸੰਦੀਪ ਸੰਨੀ ਦਾ ਮਾਮਲਾ ਹੁੰਦਾਗਾ, ਹਰਜੀਤ ਸਿੰਘ ਰਸੂਲਪੁਰ ਨੂੰ ਬਹਿਰੂਪੀਆ ਕਰਾਰ ਅਕਾਲ ਤਖਤ ਸਾਹਿਬ ਤੋਂ ਦੇਣਾ, ਉਧਰ ਇੱਕ ਪ੍ਰਵਾਸੀ ਦੇ ਵੱਲੋਂ ਇੱਕ ਛੋਟੇ ਬੱਚੇ ਨੂੰ ਚੁੱਕ ਕੇ ਮਾਰ ਦੇਣਾ, ਉਹ ਘਟਨਾ ਵੀ ਬਹੁਤ ਉਹ ਹੋਈ ਆ। ਇਹ ਚੱਲ ਕੀ ਰਿਹਾ ਪੰਜਾਬ ਦੇ ਅੰਦਰ? ਪੰਜਾਬ ਇੱਕ ਪਾਸੇ ਤਾਂ ਹੜ੍ਹਾਂ ਦੀ ਮਾਰ ਝੱਲ ਰਿਹਾ, ਦੂਜੇ ਪਾਸੇ ਇਸ ਤਰੀਕੇ ਦੇ ਨਾਲ ਸਾਨੂੰ ਉਲਝਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ।
ਹੜ੍ਹਾਂ ਦੀ ਜਿਹੜੀ ਮਾਰ ਹੈ ਨਾ, ਅਸਲ 'ਚ ਕਿ ਉਸ ਚੀਜ਼ ਨੂੰ ਡਿਵਰਟ ਕਰਨਾ ਚਾਹੁੰਦੇ ਨੇ ਇਹ। ਉਸ ਚੀਜ਼ ਨੂੰ ਇਹ ਕੀ ਕਰਦੇ ਹੁੰਦੇ ਆ, ਜਦੋਂ ਕੋਈ ਮੁੱਦਾ ਇਦਾਂ ਦਾ ਬਹੁਤ ਵੱਡਾ ਸਾਡੇ ਵੱਲੋਂ ਉਠਾਇਆ ਜਾਂਦਾ ਨਾ ਵੀ ਸਾਡੇ ਨਾਲ ਬੇਇਨਸਾਫੀ ਹੋਈ ਆ, ਇਹ ਉਹਦੇ ਮੁਕਾਬਲੇ ਇੱਕ ਹੋਰ ਚਰਚਾ ਛੇੜ ਦਿੰਦੇ ਨੇ ਕਿ ਜਿਹੜਾ ਉਹ ਮੁੱਦਾ ਛੋਟਾ ਹੋ ਜੇ। ਸਮਝੇ ਮੇਰੀ ਗੱਲ? ਇਹ ਮਿੱਥ ਕੇ ਕੰਮ ਕੀਤੇ ਜਾਂਦੇ ਨੇ। ਹੁਣ ਹੜ੍ਹਾਂ ਵਾਲਾ ਬਹੁਤ ਵੱਡਾ ਮੁੱਦਾ ਸੀ, ਮਿੱਥ ਕੇ ਪੰਜਾਬ ਨੂੰ ਉਜਾੜਿਆ ਗਿਆ ਆ। ਉਹਦੀ ਜਦੋਂ ਐਡੇ ਵੱਡੇ ਪੱਧਰ ਤੇ ਗੱਲ ਹੋ ਗਈ, ਬੰਬੇ ਤੱਕ ਲੋਕ ਆ ਗਏ ਜਿਹੜੇ ਸੇਵਾ ਕਰਨ ਵਾਸਤੇ ਵੀ ਪੰਜਾਬ ਨਾਲ ਐਡਾ ਵੱਡਾ ਧੱਕਾ ਹੋਇਆ ਆ। ਤਾਂ ਉਸ ਮਸਲੇ ਦੇ ਉੱਤੇ ਸਟੇਟ ਨੂੰ ਇਹ ਆ ਵੀ ਆਉਣ ਵਾਲੀ ਸਤਾਈ ਦੇ ਵਿੱਚ ਸਾਡੇ ਗਲ ਦਾ ਇਹ ਫੰਡਾ ਬਣੂਗਾ, ਤੇ ਉਹ ਤਾਂ ਇਹ ਉਸ ਮਸਲੇ ਨੂੰ ਥੱਲੇ ਪਾਉਣ ਲਈ ਆ ਛੋਟੇ ਛੋਟੇ ਮਸਲੇ ਜਿਹੜੇ ਨੇ ਇਹ ਉਸਾਰ ਰਹੇ ਨੇ, ਕ੍ਰੀਏਟ ਕਰ ਰਹੇ ਨੇ ਯਾਨੀ ਕਿ ਮਾਹੌਲ ਨੂੰ। ਇਹ ਸਟੇਟ ਦਾ ਵੇਖੋ, ਇਹਨੂੰ ਕਹਿੰਦੇ ਏਜੰਸੀਆਂ, ਜਿਹੜਾ ਕਹਿੰਦੇ ਨੇ ਫਲਾਣਾ ਵੀ ਏਜੰਸੀ ਦਾ, ਦੂਜਾ ਵੀ ਏਜੰਸੀ ਦਾ, ਠੀਕ ਹੈ ਜੀ।
ਅੱਜ ਪੰਜਾਬ ਦੇ ਵਿੱਚ ਹੂੰ
ਹੁਣ ਮੈਂ ਇੱਕ ਹੋਰ ਖੁਲਾਸਾ ਕਰ, ਮੈਂ ਅੱਜ ਤੁਹਾਡੇ ਚੈਨਲ ਦੇ ਉੱਤੇ ਕਹਿ ਰਿਹਾ ਕਿ ਮੈਨੂੰ ਗਨਮੈਨ ਨਹੀਂ ਚਾਹੀਦੇ, ਠੀਕ ਹੈ ਜੀ, ਬਿਲਕੁਲ ਨਹੀਂ ਚਾਹੀਦੇ। ਮੈਂ ਡੀਜੀਪੀ ਨੂੰ ਵੀ ਕਹਿਣਾ, ਮੈਂ ਐਸਐਸਪੀ ਨੂੰ ਵੀ ਕਹਿਣਾ, ਮੈਂ ਲਿਖ ਕੇ ਵੀ ਦਿੱਤਾ ਵੀ ਮੈਨੂੰ ਗਨਮੈਨ ਨਹੀਂ ਚਾਹੀਦੇ। ਮੈਨੂੰ ਕੋਈ ਅੱਜ ਮਾਰ ਜੇ, ਮੈਨੂੰ ਘੰਟੇ ਨੂੰ ਮਾਰ ਜੇ, ਮੈਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ।
ਜਦੋਂ ਲੋਕ ਵੇਂਹਦੇ ਨੇ, ਠੀਕ ਹੈ ਜੀ, ਇੱਥੇ ਵੀ ਬਹੁਤ ਬੰਦਿਆਂ ਨੇ ਜਿਨ੍ਹਾਂ ਦੇ ਵੱਲੋਂ ਸੱਦੇ ਗਏ ਜਾਂ ਆਏ, ਉਹਨਾਂ ਨੇ ਵੀ ਇਹ ਕਿਹਾ ਵੀ ਇਹ ਸਟੇਟ ਦੇ ਬੰਦੇ ਨੇ, ਇਹਨਾਂ ਨੂੰ ਤਾਂ ਗਨਮੈਨ ਦਿੱਤੇ ਗਏ ਨੇ। ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਵੀ ਮੈਨੂੰ ਗਨਮੈਨ ਇਸ ਕਰਕੇ ਨਹੀਂ ਦਿੱਤੇ ਵੀ ਮੈਂ ਸਟੇਟ ਦਾ ਬੰਦਾ, ਮੈਨੂੰ ਇਸ ਕਰਕੇ ਦਿੱਤੇ ਆ ਕਿ ਮੈਨੂੰ ਬੰਨ੍ਹ ਕੇ ਰੱਖ ਲਿਆ, ਮੈਂ ਕਿਤੇ ਜਾਣ ਜੋਗਾ ਨਹੀਂ ਰਿਹਾ। ਮੇਰੀ ਮੇਰਾ ਇਹ ਜ਼ੋਰ ਲੱਗਾ ਹੋਇਆ ਕਿ ਮੈਂ ਮੈਨੂੰ ਗਨਮੈਨ ਨਹੀਂ ਚਾਹੀਦੇ, ਠੀਕ ਹੈ ਨਹੀਂ। ਇਹਦੇ ਉੱਤੇ ਅਸੀਂ ਹੋਰ ਅੱਗੇ ਜਾ ਕੇ ਸਖਤੀ ਨਾਲ ਵੀ ਆਵਾਂਗੇ। ਹੋ ਸਕਦਾ ਮੈਂ ਕੱਲ੍ਹ ਇਕੱਠ 'ਚ ਵੀ ਪਰਸੋਂ ਗੱਲ ਕਰਾਂ ਵੀ ਇਹ ਗੱਲ ਹੋਣੀ ਚਾਹੀਦੀ ਹੈ, ਮੈਨੂੰ ਨਹੀਂ ਚਾਹੀਦੇ ਹੈਗੇ, ਠੀਕ ਹੈ ਜੀ। ਔਰ ਮੈਂ ਇਹਦਾ ਪ੍ਰੂਫ ਕਰ ਸਕਦਾ ਕਿ ਇੱਥੇ ਐਸ ਐਸ ਪੀ ਨਾਨਕ ਸਿੰਘ ਦੇ ਹੁੰਦਿਆਂ ਮੈਂ ਐਪਲੀਕੇਸ਼ਨ ਦਿੱਤੀ ਹੈ ਜਿਹੜੀ ਮੇਰੇ ਫੋਨ 'ਚ ਵੀ ਪਈ ਹੈ, ਠੀਕ ਹੈ ਜੀ। ਕਿਉਂਕਿ ਮੈਂ ਕਿਰਾਏ 'ਤੇ ਰਹਿਣਾ, ਮੇਰੇ ਕੋਲ ਸਾਧਨ ਨਹੀਂ ਹੈਗੇ, ਮੈਂ ਪਹਿਲੀ ਗੱਲ ਤਾਂ ਅਫੋਰਡ ਹੀ ਨਹੀਂ ਕਰ ਸਕਦਾ ਕੋਈ ਇੱਦਾਂ ਦੀ ਸਿਕਿਉਰਿਟੀ, ਹੈ ਨਾ ਜੀ। ਦੂਜੀ ਗੱਲ ਇਹ ਆ ਕਿ ਮੈਂ ਅੱਜ ਤੱਕ ਕਿਸੇ ਕਿਸੇ ਤੋਂ ਵੀ ਸਿਕਿਉਰਿਟੀ ਦੀ ਡਿਮਾਂਡ ਨਹੀਂ ਕੀਤੀ, ਨਾ ਹੀ ਮੈਨੂੰ ਲੋੜ ਆ, ਕਿਉਂਕਿ ਗੁਰਬਾਣੀ ਦਾ ਫਰਮਾਨ ਆ ਕਿ ਜਿਹੜਾ ਇੱਕ ਤਿਲ ਆ, ਇੱਕ ਤਿਲ ਵੀ ਫਰਕ ਨਹੀਂ ਪੈਣਾ ਹੈਗਾ। ਗਣ ਘਾਲੇ ਸਭ ਦਿਵਸ ਸਾਸ ਨਹਿ ਬੜਨ ਘਟਣ ਤਿਲ ਸਾਰ, ਠੀਕ ਹੈ ਜੀ। ਪੰਜਵੇਂ ਪਾਤਸ਼ਾਹ ਮਹਾਰਾਜ ਦਾ ਸ਼ਲੋਕ ਆ ਕਿ ਤਿਲ ਸਾਰ ਫਰਕ ਨਹੀਂ ਪੈਣਾ ਹੈਗਾ। ਜੇ ਫਿਰ ਵੀ ਬੰਦਾ ਜੀਵਨ ਲੋਚਦਾ ਆ ਤੇ ਮਹਾਰਾਜ ਨੇ ਕਿਹਾ ਉਹ ਗਵਾਰ ਆ, ਠੀਕ ਹੈ ਜੀ। ਸੋ ਇਸ ਕਰਕੇ ਮੈਨੂੰ ਤਾਂ ਜ਼ਰੂਰਤ ਨਹੀਂ ਹੈ, ਪਰ ਫਿਰ ਵੀ ਲੋਕਾਂ ਦੇ ਵਿੱਚ ਮੇਰੀ ਤਸਵੀਰ ਨੂੰ ਧੁੰਦਲਾ ਕਰਨ ਲਈ ਸਟੇਟ ਮੈਨੂੰ ਧੱਕੇ ਨਾਲ ਗਨਮੈਨ ਜਿਹੜੇ ਦਿੱਤੇ ਹੋਏ ਨੇ ਜੀ।
ਜਿਹੜਾ ਪ੍ਰਵਾਸੀ ਵਾਲਾ ਮਸਲਾ ਬਹੁਤ ਚਰਚਾ ਇਹਦੀ, ਹਰ ਰੋਜ਼ ਇਹ ਮਸਲਾ ਭਖਦਾ ਜਾ ਰਿਹਾ ਹੈਗਾ। ਪੰਜਾਬ 'ਚ ਮੂਵਮੈਂਟ ਦੁਬਾਰੇ ਉਹ ਸ਼ੁਰੂ ਹੋ ਗਈ ਆ, ਮਤੇ ਪੈਣ ਲੱਗ ਗਏ ਆ ਕਿ ਪ੍ਰਵਾਸੀਆਂ ਨੂੰ ਪਿੰਡਾਂ 'ਚੋਂ ਕੱਢਿਆ ਜਾਣਾ ਚਾਹੀਦਾ, ਇਹਨਾਂ ਦੀਆਂ ਵੋਟਾਂ ਕੈਂਸਲ ਹੋਣ, ਇਹਨਾਂ ਨੂੰ ਕਿਰਾਏ ਦੇ ਉੱਤੇ ਵੀ ਘਰ ਤੱਕ ਨਾ ਦਿੱਤੇ ਜਾਣ, ਪੱਕੇ ਮਕਾਨ ਤਾਂ ਜ਼ਮੀਨ ਖਰੀਦਣ ਦੀ ਤਾਂ ਬਿਲਕੁਲ ਹੀ ਪਾਬੰਦੀ ਲਗਾਉਣੀ ਚਾਹੀਦੀ ਆ। ਤੁਸੀਂ ਇਸ ਮੂਵਮੈਂਟ ਦੇ ਨਾਲ ਸਹਿਮਤ ਹੋ? ਇਸ ਟਾਈਮ ਇਹ ਰਾਈਟ ਟਾਈਮ ਆ ਸਾਡੇ ਕੋਲੇ ਕਿ ਅਸੀਂ ਇਸ ਟਾਈਮ ਇਸ ਮੂਵਮੈਂਟ ਦਾ ਹੁੰਗਾਰਾ ਬਣੀਏ?
ਵੇਖੋ, ਟਾਈਮ ਰਾਈਟ ਇਸ ਤਰ੍ਹਾਂ ਨਹੀਂ ਹੁੰਦਾ, ਕੌਮਾਂ ਕੋਲ ਟਾਈਮ ਜਿਹੜਾ ਨਾ, ਕੌਮ ਨਹੀਂ ਮਿੱਥ ਕਰਦੀ ਟਾਈਮ। ਇਸ ਦਿੱਲੀ ਦਾ ਤਖਤ ਮਿੱਥਦਾ ਆ ਕਿ ਅਸੀਂ ਇਹਨਾਂ ਨੂੰ ਕਿਹੜੀਆਂ ਕਬਰਾਂ 'ਚ ਧੱਕਣਾ ਆ, ਸਮਝ ਗਏ? ਕਿਉਂਕਿ ਸਾਡੇ ਕੋਲ ਸੋਰਸ ਘੱਟ ਨੇ, ਬਹੁਤ ਕੁਝ ਸਾਡੇ ਕੋਲ ਘੱਟ ਆ, ਕਮੀਆਂ ਨੇ। ਉਹਨਾਂ ਨੇ ਇਹ ਚੀਜ਼ਾਂ ਕ੍ਰੀਏਟ ਕਰਨੀਆਂ ਨੇ ਕਿ ਇਹ ਅਲੱਗ-ਅਲੱਗ ਤਰੀਕੇ ਨਾਲ ਵੰਡੇ ਰਹਿਣ। ਹੁਣ ਮਸਲਾ ਕੀ ਆ ਕਿ ਲੋਕਾਂ ਦੇ ਅਲੱਗ-ਅਲੱਗ ਇਹਦੇ 'ਚ ਅਲੱਗ-ਅਲੱਗ ਪੁਆਇੰਟ ਆਫ View ਆ। ਅਸੀਂ ਜਦੋਂ ਪਹਿਲਾਂ ਸ਼ੁਰੂ ਕੀਤੀ ਸੀ ਮੂਵਮੈਂਟ, ਅਸੀਂ ਕਿਹਾ ਸੀ ਵੀ ਬਿਲਕੁਲ ਇਹ ਮਤਲਬ ਕਿ ਕਿਸੇ ਦੀ ਇੱਥੇ ਵੋਟ ਨਹੀਂ ਹੋਣੀ ਚਾਹੀਦੀ, ਹੈ ਨਾ। ਜਿਹੜਾ ਬੰਦਾ ਜਿੱਥੋਂ ਆਇਆ ਉਹਦਾ ਆਧਾਰ ਕਾਰਡ ਸਭ ਕੁਝ ਉਹਦਾ ਪਿੱਛਾ ਪਤਾ ਹੋਣਾ ਚਾਹੀਦਾ, ਹੈ ਨਾ। ਉਦੋਂ ਲੋਕੀ ਸਾਡੇ ਖਿਲਾਫ ਹੋ ਗਏ ਵੀ ਤੁਸੀਂ ਮਤਲਬ ਇਹਦਾ ਸਰਬੱਤ ਦੇ ਭਲੇ ਦੀ ਗੱਲ ਨਹੀਂ ਹੈਗੀ, ਤੁਸੀਂ ਐਂ ਕਿਵੇਂ ਕਰਦੇ ਹੋ, ਆਪਾਂ ਸਭ ਸਾਂਝੀ ਵਾਲਦ ਕੋਈ ਨਾ ਇਸ ਬਾਹਰ ਜੀਓ। ਫਿਰ ਲੋਕੀ ਸਾਨੂੰ ਬਾਣੀ ਦੇ ਤਰੀਕੇ ਨਾਲ ਸਮਝਾਉਣ ਲੱਗ ਜਾਂਦੇ ਆ।
ਇਹ ਮੋਹਾਲੀ ਜਦੋਂ ਦੋ ਮੁੰਡਿਆਂ ਦਾ ਕਤਲ ਹੋਇਆ ਉਦੋਂ ਵੀ ਆਵਾਜ਼ ਚੁੱਕੀ ਹੈ ਆਪ।
ਉਦੋਂ ਵੀ ਗੱਲ ਕਰ ਅਸੀਂ ਚੁੱਕੀ ਸੀ ਆਵਾਜ਼, ਤੁਸੀਂ ਨਾਲ ਹੀ ਸੀਗੇ, ਹੈ ਨਾ ਜੀ। ਸਭ ਤੋਂ ਵੱਧ ਆਪਣੇ ਚੈਨਲ 'ਤੇ ਉਹ ਆਪਾਂ ਲਗਾਤਾਰ ਉੱਥੇ ਰਹੇ ਹਾਂ, ਹੈ ਨਾ, ਤੇ ਸਾਨੂੰ ਪਤਾ ਵੀ ਨਹੀਂ ਲੱਗਾ, ਅਸੀਂ ਉੱਥੇ ਬੈਠੇ ਰਹਿ ਗਏ ਤੇ ਲੋਕ ਉੱਠ ਕੇ ਉਹਨਾਂ ਨੇ ਸਮਝੌਤਾ ਕਰ ਲਿਆ, ਹੈ ਨਾ। ਸੋ ਮਸਲਾ ਇਹ ਆ, ਇਹ ਵੀ ਜਿਹੜਾ ਕਤਲ ਹੋਇਆ ਆ, ਹੁਣ ਇੱਕ ਪ੍ਰਵਾਸੀ ਨੇ ਉਹ ਕਤਲ ਕੀਤਾ ਹੈ, ਸਮਝੋ ਮੇਰੀ ਗੱਲ। ਇਹਦੇ ਲਈ ਕਿਸੇ ਪੂਰੀ ਕਮਿਊਨਿਟੀ ਨੂੰ, ਕਿਸੇ ਪੂਰੇ ਧਰਮ ਨੂੰ ਬਲੇਮ ਨਹੀਂ ਕੀਤਾ ਜਾ ਸਕਦਾ। ਪਰ ਇਹ ਜਿਹੜਾ ਜੂਨ ਉੱਨੀ ਸੌ ਚੁਰਾਸੀ ਦੇ ਦਰਬਾਰ ਸਾਹਿਬ ਹਮਲੇ ਤੋਂ ਬਾਅਦ ਇਹ ਸਟੇਟ ਦਾ ਇੱਕ ਜਿਹੜਾ ਜਿਹਨੂੰ ਆਪਾਂ ਕਹਿੰਦੇ ਇੱਕ ਪ੍ਰੋਗਰਾਮ ਲਿਖਿਆ ਗਿਆ ਆ, ਠੀਕ ਹੈ ਜੀ। ਪਹਿਲਾਂ ਇਹ ਟ੍ਰੇਨ ਤੇ ਆਉਂਦੇ ਸੀ, ਫਸਲ ਵੱਢਣ ਤੋਂ ਬਾਅਦ ਟ੍ਰੇਨ ਤੇ ਵਾਪਸ। ਪੱਕੇ ਇਹ ਉਦੋਂ ਬਾਅਦ ਰਹਿਣ ਲੱਗੇ ਨੇ ਜਦੋਂ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਇਹਨਾਂ ਨੇ ਇਸ ਮਿੱਥ ਕੇ ਇੱਥੇ ਡੇਰੇ ਲਾਇਆ ਕਿ ਪੰਜਾਬ ਦੇ ਵਿੱਚ ਇੰਨਾ ਜ਼ਿਆਦਾ ਇਹ ਪ੍ਰਵਾਸੀ ਕਰ ਦੋ। ਹੁਣ ਤੁਸੀਂ ਮੰਨ ਲਓ ਅੱਜ ਇੱਥੇ ਮੂਵਮੈਂਟ ਚੱਲ ਜਾਂਦੀ ਹੈ ਕੋਈ, ਤੇ ਤੁਸੀਂ ਕਿਵੇਂ ਚਲਾ ਲਓਗੇ? ਪੈਰ ਪੈਰ ਤੇ ਬਈ ਜਿੰਨੇ ਭਈਏ ਨੇ ਇਹ ਸਮਝ ਲਓ ਫੋਰਸ ਹੀ ਆ, ਸਮਝਦੇ ਤੁਸੀਂ ਗੱਲ? ਉਹਨਾਂ ਨੇ ਸਾਡੇ ਇਰਦ ਗਿਰਦ ਆਪਣੀ ਫੋਰਸ ਤਾਇਨਾਤ ਕਰ ਦਿੱਤੀ ਆ। ਜੇ ਹੁਣ ਕੋਈ ਸਰਦਾਰ ਕਿਤੇ ਕੰਮ ਕਰਕੇ ਕੋਈ ਨਿਕਲੂਗਾ ਤੇ ਦੋ ਕਿਲੋਮੀਟਰ ਨਹੀਂ ਜਾ ਸਕਦਾ, ਠੀਕ ਹੈ ਜੀ। ਪਿੱਛੇ ਜੇ ਸਾਡੇ ਨਾਲ ਜਿਹੜੀ ਘਟਨਾ ਹੋਈ ਆ, ਵੀਹ ਕੁ ਬੰਦੇ, ਕੋਈ ਆਰ ਐਸ ਐਸ ਦਾ, ਕੋਈ ਬੀਜੇਪੀ ਦਾ, ਕੋਈ ਦੂਜਾ ਤੀਜਾ, ਬਾਕੀ ਸਾਰੇ ਰੇਹੜੀਆਂ ਵਾਲੇ ਸੀਗੇ, ਤਿੰਨ ਸੌ ਬੰਦਾ ਸਾਨੂੰ ਪੈ ਗਿਆ ਉੱਥੇ, ਠੀਕ ਹੈ ਜੀ। ਪਰ ਜਿਵੇਂ ਕਹਿੰਦੇ ਆ ਕਿ ਸਵਾ ਲੱਖ ਸੇ ਇੱਕ ਲੜਾਊਂ, ਉਹ ਕੁੱਟ ਸੱਟ ਤੋਂ ਫਿਰ ਵੀ ਖਾ ਗਏ। ਮਤਲਬ ਇਹ ਉਹ ਵਾਹਿਗੁਰੂ ਦੀ ਰਹਿਮਤ ਆ, ਪਰ ਉਹ ਇਸ ਤਰ੍ਹਾਂ ਇਕੱਠੇ ਹੁੰਦੇ ਆ। ਇਹ ਸਟੇਟ ਦੀ ਬਹੁਤ ਵੱਡੀ ਸਾਜ਼ਿਸ਼ ਦੇ ਤਹਿਤ ਸਾਰਾ ਕੁਝ ਕੀਤਾ ਜਾ ਰਿਹਾ। ਇਹਨੂੰ ਅਕਾਲ ਤਖਤ ਸਾਹਿਬ ਤੇ ਜਿਵੇਂ ਜਥੇਦਾਰ ਨੇ ਹੁਣ ਮੀਟਿੰਗ ਸੱਦੀ ਸੀ ਨਾ, ਐਵੇਂ ਇੱਕ ਮੀਟਿੰਗ ਸੱਦਣੀ ਚਾਹੀਦੀ ਜਲਦੀ ਬਹੁਤ ਇਸ ਮਸਲੇ ਤੇ, ਪ੍ਰਵਾਸੀਆਂ ਵਾਲੇ ਦੇ ਉੱਤੇ, ਤਾਂ ਸਾਰੀ ਪੰਥ ਦੀ ਮੀਟਿੰਗ ਕਰਕੇ ਜੋ ਗੁਰਮਤੇ ਚੋਂ ਨਿਕਲੂਗਾ ਉਹਦੇ ਉੱਤੇ ਫਿਰ ਪਹਿਰਾ ਦੇਣਾ ਚਾਹੀਦਾ।
ਜੀ ਬਹੁਤ ਸ਼ੁਕਰੀਆ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ।
ਬਾਬਾ ਬਖਸ਼ੀਸ਼ ਸਿੰਘ ਨੇ ਬੜੀ ਵਧੀਆ ਗੱਲ ਕਹੀ ਆ। ਉਹਨਾਂ ਨੇ ਕਿਹਾ ਕਿ ਸਾਨੂੰ ਗੰਭੀਰਤਾ ਦੇ ਨਾਲ ਸੋਚਣਾ ਚਾਹੀਦਾ, ਸਾਨੂੰ ਵਿਚਾਰ ਕਰਨੇ ਚਾਹੀਦੇ ਆ ਇਹਨਾਂ ਮਸਲਿਆਂ ਦੇ ਉੱਤੇ, ਤਾਂ ਜੋ ਅਸੀਂ ਗੁੰਮਰਾਹ ਨਾ ਹੋਈਏ ਤੇ ਅਸੀਂ ਸਹੀ ਰਾਹ ਦੇ ਉੱਤੇ ਚੱਲੀਏ।